ਸਾਰਾ ਜਿਹੜਾ ਦਰਸ਼ਨ ਸਥਾਨ ਪਿੱਛੇ ਹੈਗਾ ਇਸ ਨੂੰ ਰੇਨੋਵੇਟ ਕਰਵਾ ਕੇ ਤੇ ਦੂਰਬੀਨਾਂ ਲਵਾਈਆਂ ਜਿਹੜੇ ਸ਼ਰਧਾਲੂ ਆਉਂਦੇ ਆ ਉਹਨਾਂ ਦੇ ਉਹਨਾਂ ਦੇ ਸਪੋਰਟ ਲਈ ਉਹਨਾਂ ਦੀ ਕੰਵੀਨੀਅੰਸ ਲਈ ਤੇ ਅੱਜ ਅਸੀਂ ਉਹ ਚੈੱਕ ਕਰਨ ਆਏ ਸੀਗੇ ਤੇ ਬੜੀ ਖੁਸ਼ੀ ਹੋਈ ਕਿ ਸ਼ਰਧਾਲੂ ਵੀ ਅੱਜ ਥੋੜਾ ਮੌਸਮ ਖਰਾਬ ਹੈ ਤੁਸੀਂ ਦੇਖ ਸਕਦੇ ਥੋੜੀ ਪੌਗ ਆ ਗਈ ਹੈ ਪਰ ਚਦਾਲੂ ਕਾਫੀ ਮਾਤਰਾ ਵਿੱਚ ਆ ਰਹੇ ਨੇ ਮੈਂ ਬੀਐਸਐਫਐਲ ਤੇ ਅੱਜ ਤੇ ਸਾਡੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਇਸ ਟੀਮ ਸਾਫ ਵੀਡੀਓ ਸਾਫ ਸਾਰਿਆਂ ਦਾ ਇਹਦੇ ਵਿੱਚ ਵਰਜ਼ਨ ਲਿਆ ਸ਼ਰਧਾਲੂਆਂ ਨਾਲ ਵੀ ਗੱਲਬਾਤ ਕੀਤੀ ਹੈਗੀ ਤੇ ਇਸ ਨੂੰ ਅੱਗੇ ਵੀ ਸਰਕਾਰ ਦੀ ਇਹ ਕੋਸ਼ਿਸ਼ ਰਹਿਣੀ ਹੈ ਕਿ ਅੱਗੇ ਵੀ ਅਦਾਲਤਾਂ ਦੀ ਕਨਵੀਨੀਅੰਸ ਲਈ ਉਹਨਾਂ ਦੀ ਬਿਹਤਰੀ ਲਈ ਹੋਰ ਇਸੇ ਕਰ ਸਕਦੇ ਹੋ ਐਪਸ ਕਰ। ਪਰ ਸਰ ਇਹ ਹਟਾਈਆਂ ਕਿਉਂ ਗਈਆਂ? ਹਟਾਈਆਂ ਕਦੇ ਵੀ ਨਹੀਂ ਗਈਆਂ। ਪਹਿਲਾਂ ਵੀ ਸੀਗੀ। ਪਹਿਲਾਂ ਆਪਣੀ ਜਿਹੜੀ ਬਾਈਨੋਕਲਰ ਹੁੰਦੇ ਹੈਗੇ, ਮੋਬਾਈਲ ਬਾਈਨੋਕਲਰ ਹੁੰਦੇ ਹੋਏ ਤੁਸੀਂ ਦੇਖਿਆ ਹੋਣਾ ਕਾਫੀ ਟਾਈਮ ਤੋਂ ਇੱਥੇ ਉਹ ਹੁਣ ਇੱਥੇ ਅਸੀਂ ਫਿਕਸ ਜਿਹੜੇ ਆ ਮੋਨੋਕਲਰ ਲਵਾਏ ਹੈਗੇ, ਕਾਫੀ ਵਧੀਆ ਇਹਨਾਂ ਦੀ ਜ਼ੂਮਿੰਗ ਪਾਵਰ ਬਾਕੀ ਚੰਗੀ ਹੈਗੀ। ਅਨ ਜਿਹੜੇ ਵਾਇਨੋਫਲਰਸ ਵੀ ਆ ਉਹ ਵੀ ਅਸੀਂ ਵਧੀਆ ਕੁਆਲਿਟੀ ਦੇ ਅਸੀਂ ਲੈ ਕੇ ਆਵਾਂਗੇ ਇਹਨੂੰ ਹੋਰ ਜਿਹੜਾ ਉਹਨਾਂ ਨੂੰ ਜਿਹੜੇ ਸਾਡੇਸ਼ਨ ਖਾਲੂ ਆਉਂਦੇ ਆ ਉਹਨਾਂ ਦਾ ਜਿਹੜਾ ਦਰਸ਼ਨ ਹੈ ਕੋਡ ਉਹਨੂੰ ਸਹੂਲਤ ਪ੍ਰੋਵਾਈਡ ਕਰਨ ਲਈ ਹੋਰ ਫੈਸਿਲਿਟੀਆਂ ਵੀ ਪ੍ਰੋਵਾਈਡ ਕਰਾਂ ਸਰ ਇੱਕ ਕੁਛ ਕਿਤੇ ਨਾ ਪੁੱਛਦੇ ਆ ਬਿਲਕੁਲ ਜੀ ਬਟ ਇਹ ਚੀਜ਼ ਦੇਖਣੀ ਪੈਣੀ ਹੈ ਕਿ ਇਹ ਭਾਰਤ ਸਰਕਾਰ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਦੇ ਵਿੱਚ ਇਹ ਆਪਾਂ ਕਿਉਂਕਿ ਪਾਕਿਸਤਾਨ ਤੇ ਐਂਟਰ ਕਰ ਰਹੇ ਆ ਪਾਕਿਸਤਾਨ ਗਵਰਨਮੈਂਟ ਰੋਲ ਨਹੀਂ ਕਰਦਾ ਹੋਰ ਵੀ ਕਾਫੀ 3-4 ਤਰ੍ਹਾਂ ਦੀ ਸੱਤਾਂ ਜਿਵੇਂ ਆਸ ਲਾਲਮਾਨੂ कई बार ये हामी ਪਤਾ ਲੱਗਦਾ ਕਿ ਉਹਨਾਂ ਦਿੱਕਤਾਂ ਆਉਂਦੀਆਂ ਤੇ ਸਰਕਾਰ ਦੀ ਕੋਸ਼ਿਸ਼ ਚੱਲ ਰਹੀ ਹੈ ਲਗਾਤਾਰ ਚੱਲ ਰਹੀ ਹੈ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਕਿ ਇਹ ਜਿਹੜੀਆਂ ਸ਼ਰਤਾਂ ਐ ਇਹਨਾਂ ਨੂੰ ਜਾਂ ਤਾਂ ਰਿਵੀਊ ਕੀਤਾ ਜਾਵੇ ਜਾਂ ਹਟਾਇਆ ਜਾਵੇ ਤਾਂ ਕਿ ਇਹ ਸ਼ਰਤਾਂ ਨੂੰ ਨੋਟ ਹੋ ਸਕੇ ਉਨਾਸਰਤਾਲਾਂ ਦੀ ਸੋਖ ਨੂੰ ਵਿਦਾਨ ਲਈ ਇਹ ਜਿਹੜਾ ਸੁੰਦਰੀਕਰਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਕਿ ਅਗਾਹ ਵੀ ਅਸੀਂ ਅੱਜ ਹੀ ਦੇਖਣ ਆਏ ਆਂ ਆਗਾਹ ਹੋਰ ਕੀ ਕੀਤਾ ਜਾ ਸਕਦਾ ਸੀ ਦੋ ਤਿੰਨ ਹੋਰ ਸੁਝਾਅ ਆ ਜਿੱਥੋਂ ਲੈ ਕੇ ਜਾ ਰਹੇ ਆਂ ਤੇ ਤੁਸੀਂ ਲਿਖੂਗੇ ਆਉਣ ਵਾਲੇ ਟਾਈਮ ਚ ਹੋ ਵੀ ਅਸੀਂ ਸਰ ਸਿਟੀ ਬਿਊਟੀਫੁੱਲ ਦਾ ਨਾਮ ਚੰਡੀਗੜ੍ਹ ਨੇ ਦਿੱਤਾ ਗਿਆ ਤੇ ਸਿਟੀ ਆਫ ਫਰੇਗਰੈਂਸ ਜਿਹੜਾ ਵਪਨ ਨਾਮ ਦਿੱਤਾ ਗਿਆ ਜਦੋਂ ਕਟਾ ਪਤਾ ਪੂਰੀ ਦਿੱਤਾ ਇਨੋਵੇਸ਼ਨ ਹੋਈ ਕਿਤੇ ਨਾ ਕਿਤੇ ਉਹਦੇ ਵਿੱਚ ਕੰਡਜਾਤ ਵੱਧ ਫੁੱਲਾਂ ਦੇ ਪੌਦੇ ਵੀ ਲਗਾਏ ਪਰ ਉਸ ਤੋਂ ਬਾਅਦ ਇੱਕ ਪੌਦਾ ਨਹੀਂ ਲੱਗਾ ਕਿ ਉਹ ਕਿੱਥੇ ਗਿਆ ਔਰ ਤੁਸੀ ਕੀ ਲੱਗਦਾ ਕਿ ਉਸ ਤਰ੍ਹਾਂ ਤਰ੍ਹਾਂ ਕਾਇਮ ਰੱਖਣਾ ਚਾਹੀਦਾ ਤੇ ਕਿਉਂ ਉਸ ਨੂੰ ਕਾਇਮ ਵੀ ਰੱਖਣਾ ਚਾਹੀਦਾ ਹੈਗਾ ਐਂਡ ਅ ਸਿਟੀ ਆਫ ਫਰੇਗਰੈਂਸ ਜਿਹੜੀ ਆਪਾਂ ਕਹਿ ਰਹੇ ਆਂ ਦੇਖੋ ਸਾਡੇ ਗੁਰੂ ਸਾਹਿਬਾਨਾਂ ਦੀ ਧਰਤੀ ਹੈਗੀ ਇੱਥੇ ਮਤਲਬ ਖੁਸ਼ਬੂ ਉਹਨਾਂ ਦੇ ਗੁਰੂ ਸਾਹਿਬਾਨਾਂ ਦੇ ਉਪਦੇਸ਼ਾਂ ਦੀ ਉਹ ਤਾਂ ਸਾਡੀ ਲਗਾਤਾਰ ਇੱਥੇ ਰਹਿਣੀ ਹੀ ਚਾਹੀਦੀ ਹੈ ਅਸੀਂ ਸਾਡੀ ਸਾਰੀ ਟੀਮ ਇੱਥੇ ਅੱਜ ਖੜੀ ਹੈ ਅਸੀਂ ਇਹ ਵਾਅਦਾ ਵੀ ਕਰਦੇ ਹਾਂ ਤੇ ਕੋਸ਼ਿਸ਼ ਵੀ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਹਨੂੰ ਨਾਮ ਦਿੱਤਾ ਗਿਆ ਸੀ ਸਿਟੀ ਆਫ ਫਰੇਗਰੈਂਸ ਨੂੰ ਬਿਲਕੁਲ ਮੇਨਟੇਨ ਕਰਾਂਗੇ ਤੇ ਪੂਰੀ ਅਸੀਂ ਕੋਸ਼ਿਸ਼ ਕਰਾਂਗੇ ਧੰਨਵਾਦ ਠੀਕ ਹੈ